ਉਹ ਤੇ ਸਾਡੇ ਵਿੱਚ ਹੀ ਹੈ, ਲੱਭਣ ਵਾਲੀ ਕੋਈ ਚੀਜ਼ ਹੀ ਨਹੀਂ। ਅੱਖਾਂ ਬੰਦ ਕਰਕੇ ਬੈਠੋ, ਚੌਂਕੜਾ ਲਾ ਕੇ ਬੈਠੋ, ਜੇ ਆਪਣੇ ਆਪ ਨੂੰ ਲੱਭ ਰਹੇ ਹੋ, ਆਪਣੇ ਅੰਦਰ ਆਪ ਹੀ ਗਵਾਚੇ ਹੋਏ ਹਾਂ, ਫਾਲਤੂ ਦੀਆਂ ਟੈਨਸ਼ਨਾਂ, ਫਾਲਤੂ ਸੋਚ ਸੋਚ ਕੇ ਈਰਖਾ ਵਿੱਚ ਗਵਾਚ ਗਏ ਹਾਂ, ਜੈਲਸ ਵਿੱਚ ਗਵਾਚ ਗਏ ਹਾਂ, ਸਾੜਿਆਂ ਵਿੱਚ ਗਵਾਚ ਗਏ ਹਾਂ, ਹੰਕਾਰ ਵਿੱਚ ਗਵਾਚ ਗਏ ਹਾਂ। ਮਾਫ ਕਰਨਾ, ਤੂੰ ਬੜਾ ਸੋਹਣਾ ਸੈਂ, ਤੂੰ ਕਾਮ ਵਿੱਚ ਗਵਾਚ ਗਿਆ ਹੈ, ਤੂੰ ਲੋਭ ਵਿੱਚ ਗਵਾਚ ਗਿਆ ਹੈ, ਤੂੰ ਮੋਹ ਵਿੱਚ ਗਵਾਚ ਗਿਆ ਹੈ, ਤੂੰ ਪਹਿਲਾਂ ਵਰਗਾ ਨਹੀਂ ਰਿਹਾ। ਤੇਰਾ ਕਿੰਨਾ ਫਰੈਂਡ ਸਰਕਲ ਸੀ, ਤੂੰ ਕਿੰਨਾ ਵਧੀਆ ਸੀ, ਪਰ ਜਦੋਂ ਤੋਂ ਲੈ ਕੇ ਤੇਰੇ ਨਿਆਣੇ ਹੋ ਗਏ, ਹੁਣ ਨਿਆਣਿਆਂ ਦੇ ਮੋਹ ਵਿੱਚ ਇਹੋ ਜਿਹਾ ਫਸਿਆ, ਤੈਨੂੰ ਤੇਰੇ ਯਾਰ ਭੁੱਲ ਹੀ ਗਏ। ਹੁਣ ਮੋਹ 'ਚ ਗਵਾਚ ਜਾਂਦੇ ਨੇ ਨਾ ਬੰਦੇ, ਤੁਸੀਂ ਨੋਟ ਕਰੋ। ਬੰਦਾ ਚੰਗਾ ਭਲਾ ਦੋਸਤਾਂ ਯਾਰਾਂ 'ਚ ਬੜਾ ਪਿਆਰ ਕਰਦਾ ਸੀ, ਹੁਣ ਵਿਆਹਿਆ ਗਿਆ, ਹੁਣ ਬੱਚੇ ਹੋ ਗਏ ਆ, ਹੁਣ ਬਿਜੀ ਹੋ ਗਿਆ, ਹੁਣ ਚਿੱਤ ਚੇਤਾ ਵੀ ਨਹੀਂ। ਫੇਰ ਇਹਨੂੰ ਕੀ ਕਵਾਂਗੇ, ਕਾਹਦੇ 'ਚ ਗਵਾਚ ਗਿਆ ਜੀ? ਬੋਲੋ, ਕਾਹਦੇ 'ਚ ਗਵਾਚ ਗਿਆ ਬੰਦਾ? ਮੋਹ ਵਿੱਚ। ਕੋਈ ਜਨਾਨੀ ਪਿੱਛੇ ਲੱਗ ਗਿਆ, ਕੋਈ ਜਨਾਨੀ ਬੰਦੇ ਪਿੱਛੇ ਲੱਗੀ ਫਿਰਦੀ ਹੈ, ਕਾਮ ਵਿੱਚ ਗਵਾਚੇ ਫਿਰਦੇ ਆ, ਦੁਨੀਆ ਦੀ ਸੁਣਦੇ ਹੀ ਨਹੀਂ। ਮਾਂ ਕਹਿੰਦੀ, ਪੁੱਤ ਮੇਰੀ ਗੱਲ ਨਹੀਂ ਸੁਣਦਾ। ਪਿਓ ਕਹਿੰਦਾ, ਪੁੱਤ ਮੇਰੀ ਗੱਲ ਨਹੀਂ ਸੁਣਦਾ। ਤੂੰ ਕਿਸੇ ਦੀ ਸੁਣਦਾ ਹੀ ਨਹੀਂ ਓਏ, ਤੂੰ ਕਿਸੇ ਦੇ ਆਖੇ ਹੀ ਨਹੀਂ ਲੱਗਦਾ, ਤੂੰ ਤੇ ਗਵਾਚ ਗਿਆ। ਕਾਹਦੇ 'ਚ ਬਈ? ਬੋਲੋ। ਕਾਮ 'ਚ। ਇੱਥੇ ਕਾਮ ਮੋਹ ਪਹਿਲਾਂ ਹੈ, ਹੁਣ ਕਾਮ 'ਚ ਗਵਾਚ ਗਿਆ। ਓਏ ਤੂੰ ਤੇ ਪੈਸੇ ਦੇ ਮਗਰ ਇੰਨਾ ਅੰਨ੍ਹਾ ਹੋਇਆ ਫਿਰਦਾ, ਮੈਂ ਆਹ ਵੀ ਇਕੱਠਾ ਕਰ ਲਾਂ, ਮੈਂ ਆਹ ਵੀ ਇਕੱਠਾ ਕਰ ਲਾਂ। ਉਹ ਚੰਗਾ ਭਲਾ ਯਾਰ ਬੇਲੀ ਸੀ, ਜਿੱਦਣ ਦੇ ਬਿਜ਼ਨਸ ਕਰਨ ਲੱਗੇ ਆ, ਜਿੱਦਣ ਦਾ ਕੰਮ ਕਰਨ ਲੱਗੇ ਆ, ਤੂੰ ਜਦੋਂ ਉਦੋਂ ਤੇ ਭੁੱਲ ਹੀ ਗਿਆ ਸਾਰਿਆਂ ਨੂੰ। ਪੈਸਾ ਹੀ ਇਕੱਠਾ ਕਰੀ ਜਾਂਦਾ, ਪੈਸਾ ਹੀ ਇਕੱਠਾ ਕਰੀ ਜਾਂਦਾ, ਤੂੰ ਲੋਭ ਵਿੱਚ ਗਵਾਚ ਗਿਆ। ਗਵਾਚ ਗਿਆ ਬੰਦਾ ਲੋਭ ਵਿੱਚ, ਗਵਾਚ ਗਿਆ ਬੰਦਾ ਮੋਹ ਵਿੱਚ, ਗਵਾਚ ਗਿਆ ਬੰਦਾ ਕਾਮ ਵਿੱਚ। ਓਏ ਤੇਰੇ ਸੁਭਾਅ ਨੂੰ ਕੀ ਹੋ ਗਿਆ? ਗੱਲ ਮਗਰੋਂ ਕਰੀਦੀ, ਗੁੱਸਾ ਤੈਨੂੰ ਪਹਿਲਾਂ ਹੀ ਚੜ੍ਹ ਜਾਂਦਾ, ਤੂੰ ਤੇ ਕ੍ਰੋਧ ਵਿੱਚ ਗਵਾਚ ਗਿਆ। ਤੇ ਕੋਈ ਬੰਦਾ ਏਦਾਂ ਜਿਹੜਾ ਈਗੋ ਵਿੱਚ ਇੰਨਾ ਆ ਗਿਆ, ਈਗੋ ਇੰਨੀ ਚੜ੍ਹ ਗਈ ਸਿਰ ਦੇ ਉੱਤੇ, ਹੰਕਾਰ 'ਚ ਗਵਾਚ ਗਿਆ। ਜਿਹੜਾ ਬੰਦਾ ਸਮਾਧੀ ਲਾ ਕੇ ਬੈਠਾ ਹੈ, ਹਾਏ ਹਾਏ, ਇਹ ਆਪਣੇ ਆਪ ਨੂੰ ਲੱਭ ਰਿਹਾ। ਤੁਹਾਨੂੰ ਮੈਂ ਸਮਾਧੀ ਦਾ ਅਰਥ ਦੱਸ ਰਿਹਾ, ਡੈਫੀਨੇਸ਼ਨ, ਸਮਾਧੀ ਕੀ ਹੁੰਦੀ ਹੈ? ਸਮਾਧੀ ਹੁੰਦੀ ਹੈ ਗਵਾਚੇ ਨੂੰ ਆਪਣੇ ਆਪ ਨੂੰ ਲੱਭਣਾ, ਰੱਬ ਨਹੀਂ ਲੱਭਣਾ। ਅਸੀਂ ਤੇ ਖੁਦ ਹੀ ਰੱਬ ਦਾ ਰੂਪ ਹਾਂ। ਅਸੀਂ ਗਵਾਚ ਗਏ ਤੇ ਬੰਦਾ ਬੈਠੇ ਤੇ ਆਪਣੇ ਆਪ ਨੂੰ ਲੱਭੇ।
ਜਿਸ ਵੀ ਚੀਜ਼ ਵਿੱਚ ਤੁਸੀਂ ਗਵਾਚ ਗਏ, ਹਾਵੀ ਹੋ ਗਈ ਤੁਹਾਡੇ ਤੇ, ਤੁਹਾਡੀ ਤੇ ਪਰਸਨੈਲਿਟੀ ਗਵਾਚ ਗਈ। ਤੁਸੀਂ ਵੇਖੋ ਸੰਸਾਰ ਵਿੱਚ ਆਲੇ ਦੁਆਲੇ ਨਿਗਾਹ ਮਾਰ ਕੇ ਵਿੱਚ ਵੇਖੋ, ਲੋਕ ਗਵਾਚੇ ਹੋਏ ਹੈ। ਜਿਹੜਾ ਬੰਦਾ ਡਾਂਗ ਚੱਕ ਕੇ ਬੰਦੇ ਨੂੰ ਮਾਰਨ ਤੁਰਿਆ ਆਉਂਦਾ ਹੈ, ਹੰਕਾਰ, ਇੱਕ ਕ੍ਰੋਧ ਚ ਗਵਾਚਿਆ ਹੋਇਆ ਤੇ ਹੈ, ਤਾਂ ਹੀ ਤੇ ਬੰਦਾ ਮਾਰਦਾ ਫਿਰਦਾ, ਮੈਂ ਮਾਰ ਦੇਣਾ, ਮੈਂ ਮਾਰ ਦੇਣਾ, ਮੈਂ ਮਾਰ ਦੇਣਾ, ਮੈਂ ਕਤਲ ਕਰ ਦੇਣਾ। ਗਵਾਚਿਆ ਤੇ ਹੋਇਆ ਏ, ਆਪਾ ਗਵਾਚ ਗਿਆ। ਗੁਰੂ ਸਾਹਿਬ ਇਸੇ ਕਰਕੇ ਕਹਿੰਦੇ ਨੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਤੂੰ ਪਛਾਣ। ਓਏ ਤੂੰ ਮਨ ਆਪਣੇ ਆਪ ਨੂੰ ਪਛਾਣ, ਤੂੰ ਗਵਾਚ ਗਿਆ, ਤੇਰੀ ਸੁਰਤ ਗਵਾਚ ਗਈ। ਇਸੇ ਕਰਕੇ ਕਹਿੰਦੇ ਨੇ ਆਪਣੀ ਸੁਰਤ ਨੂੰ ਸ਼ਬਦ ਦਾ ਚੇਲਾ ਬਣਾ ਲੈ, ਸ਼ਬਦ ਨੇ ਫਿਰ ਖਿੱਚ ਕੇ ਤੇਰੀ ਸੁਰਤ ਨੂੰ ਵਾਪਸ ਲੈ ਆਉਣਾ। ਗਿਆਨ ਨੇ, ਗਿਆਨ ਨੇ ਉਹ ਤੇਰੀ ਜਿਹੜੀ ਸੁਰਤ ਵਿੱਚ ਖੁੱਭ ਗਈ, ਘੁੰਮ ਗਈ, ਗਵਾਚ ਗਈ, ਉਹਨੂੰ ਫਿਰ ਵਾਪਸ ਲੈ ਆਉਣਾ, ਖਿੱਚ ਕੇ ਵਾਪਸ ਲੈ ਆਉਣਾ। ਬੰਦਾ ਗਵਾਚ ਜਾਂਦਾ ਹੈ, ਕਿਸੇ ਨੂੰ ਨਹੀਂ ਲੱਭਣਾ, ਆਪਣੇ ਆਪ ਨੂੰ ਲੱਭਣਾ ਹੈ। ਤੇ ਸਮਾਧੀ ਦਾ ਅਰਥ ਆਪਣੇ ਆਪ ਨੂੰ ਲੱਭਣਾ ਹੁੰਦਾ ਹੈ। ਗਵਾਚੇ ਹੋਏ ਫਿਰ ਲੱਭ ਜਾਂਦੇ ਨੇ, ਤੇ ਜਦੋਂ ਬੰਦਾ ਆਪਣੇ ਆਪ ਨੂੰ ਵਾਪਸ ਲੱਭਦਾ ਹੈ, ਉਹਦੇ ਸਾਰੇ ਗਵਾਚੇ ਰਿਸ਼ਤੇ ਵੀ ਲੱਭ ਜਾਂਦੇ ਨੇ, ਉਹਦੇ ਗਵਾਚੇ ਯਾਰ ਵੀ ਲੱਭ ਜਾਂਦੇ ਨੇ, ਉਹਦਾ ਗਵਾਚਿਆ ਸੁਭਾਅ ਵੀ ਲੱਭ ਜਾਂਦਾ ਹੈ, ਉਸ ਬੰਦੇ ਦਾ ਗਵਾਚਿਆ ਹੋਇਆ ਪਿਆਰ ਵੀ ਲੱਭ ਜਾਂਦਾ ਹੈ, ਉਹਦੇ ਪਿਆਰ ਦੇ ਅੱਥਰੂ ਵੀ ਲੱਭ ਜਾਂਦੇ ਨੇ, ਉਹਦੀਆਂ ਗਲਵੱਕੜੀਆਂ ਵੀ ਲੱਭ ਜਾਂਦੀਆਂ ਨੇ। ਉਹ ਜਦੋਂ ਮੁੜਦਾ ਹੈ, ਉਹਦਾ ਸਾਰਾ ਕੁਛ ਹੀ ਮੁੜ ਕੇ ਆ ਜਾਂਦਾ ਹੈ। ਜਦੋਂ ਬੰਦਾ, ਹੁਣ ਬੰਦਾ ਡੁੱਬ ਗਿਆ ਸੀ ਤੇ ਜਦੋਂ ਬਾਹਰ ਨਿਕਲੇਗਾ, ਉਹਦੇ ਹੱਥ ਪੈਰ ਵੀ ਤੇ ਸਾਰੇ ਨਾਲ ਹੀ ਆਉਣਗੇ, ਸਭ ਕੁਝ ਨਾਲ ਹੀ ਮੁੜ ਆਏਗਾ। ਜਦੋਂ ਬੰਦਾ ਵਾਪਸ ਆਉਂਦਾ ਹੈ, ਫਿਰ ਪੂਰੇ ਦਾ ਪੂਰਾ ਆਉਂਦਾ ਹੈ, ਤੇ ਜਦੋਂ ਡੁੱਬਦਾ ਹੈ, ਉਦੋਂ ਵੀ ਪੂਰੇ ਦਾ ਪੂਰਾ ਡੁੱਬਦਾ ਹੈ। ਜਦੋਂ ਬੰਦੇ ਗਵਾਚਦੇ ਨੇ, ਫਿਰ ਪੂਰੇ ਦੇ ਪੂਰੇ ਗਵਾਚਦੇ ਨੇ। ਕਾਮ ਵਿੱਚ ਗਵਾਚਿਆ ਬੰਦਾ ਘਰ ਵਾਲੀ ਨਾਲ, ਘਰ ਵਾਲੀ ਤੋਂ ਵੀ ਪਾਸਾ ਜਿਹਾ ਵੱਟਦਾ ਹੈ, ਯਾਰਾਂ ਤੋਂ ਵੀ ਵੱਟਦਾ ਹੈ, ਸਭ ਤੋਂ ਵੱਟਦਾ, ਫਿਰ ਉਹ ਸਭ ਤੋਂ ਗਵਾਚਦਾ ਹੈ। ਤੇ ਜਦੋਂ ਮੁੜਦਾ, ਫਿਰ ਉਹ ਸਾਰਿਆਂ ਲਈ ਮੁੜ ਕੇ ਆ ਜਾਂਦਾ। ਜਦੋਂ ਵਾਪਸ ਆਉਂਦਾ, ਫਿਰ ਸਭ ਲਈ ਮੁੜ ਕੇ ਆ ਜਾਂਦਾ। ਤਾਂ ਕਰਕੇ ਜਿਹੜਾ ਬੰਦਾ ਚੌਂਕੜਾ ਮਾਰ ਕੇ ਬੈਠਾ ਹੈ, ਅੱਖਾਂ ਬੰਦ ਕਰਕੇ ਬੈਠਾ ਹੈ, ਉਹਨੂੰ ਇਹ ਆਖੋ ਵੀ ਇਹ ਰੱਬ ਲੱਭਣ ਤੁਰਿਆ ਹੈ, ਨਹੀਂ, ਇਹ ਆਪਣੇ ਆਪ ਨੂੰ ਲੱਭਣ ਤੁਰਿਆ ਹੈ। ਆਪਣੇ ਆਪ ਨੂੰ ਲੱਭਣ ਲਈ ਸਮਾਧੀ ਲਾਓਗੇ, ਤੁਹਾਡੀ ਸਮਾਧੀ ਕੋਈ ਮਾਇਨੇ ਰੱਖਦੀ ਹੈ, ਉਹਦਾ ਰਿਜ਼ਲਟ ਮਿਲੇਗਾ, ਉਹਦੀ ਆਊਟਪੁੱਟ ਮਿਲੇਗੀ। ਤੁਸੀਂ ਰੱਬ ਲੱਭਣ ਤੁਰੇ ਰਹੋਗੇ, ਸਾਰੀ ਜ਼ਿੰਦਗੀ ਲੱਗੇ ਰਹੋ, ਕੁਛ ਨਹੀਂ ਮਿਲਦਾ। ਗਲਤ ਰਾਹ ਚੁਣ ਲਿਆ। ਖੁਦ ਨੂੰ ਲੱਭ, ਖੁਦ ਨੂੰ ਪਛਾਣ, ਆਪਣੇ ਆਪ ਨੂੰ ਪਛਾਣ। ਤੇਰਾ ਆਪਾ ਹੀ ਉਹਦਾ ਰੂਪ ਹੈ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ।
ਜਾਨੀਅੜਾ ਹਰ ਜਾਨੀਅੜਾ, ਨੈਣ ਉਲੋਇੜਾ ਹਰ ਜਾਨੀਅੜਾ। ਨੈਣ ਉਲੋਇਆ ਘਟ ਘਟ ਸੋਇਆ, ਅਤ ਅੰਮ੍ਰਿਤ ਪ੍ਰਿਅ ਗੂੜਾ, ਨਾਲ ਹੋਵੰਦਾ ਲਹਿ ਨ ਸਕੰਦਾ, ਸੁਆਉ ਨਾ ਜਾਣੈ ਮੂੜਾ। ਨੇੜੇ ਹੀ ਸੀ ਕਹਿੰਦੇ, ਮੂਰਖ ਨੂੰ ਸਵਾਦ ਹੀ ਨਹੀਂ ਸੀ ਆ ਰਿਹਾ। ਮਾਇਆ ਮਦ ਮਾਤਾ ਹੋਛੀ ਬਾਤਾ, ਮਾਇਆ ਦਾ ਹੰਕਾਰ ਐਸਾ ਸੀ, ਮਾਇਆ ਦੇ ਮਦ ਵਿੱਚ, ਨਸ਼ੇ ਵਿੱਚ ਫਿਰਦਾ ਸੀ। ਮਾਇਆ ਮਦ ਮਾਤਾ ਹੋਛੀ ਬਾਤਾ, ਮਿਲਣ ਨਾ ਜਾਈ ਭਰਮ ਧੜਾ। ਭਰਮ ਕਰਕੇ ਮਿਲ ਨਹੀਂ ਸੀ ਸਕਦਾ। ਹੁਣ ਕਹੋ ਨਾਨਕ ਗੁਰ ਬਿਨ ਨਹੀਂ ਸੂਝੈ, ਹਰ ਸਾਜਨ ਸਭ ਕੈ ਨਿਕਟ ਖੜਾ। ਉਹ ਤੇ ਨੇੜੇ ਹੀ ਸੀ, ਉਹ ਤੇ ਆਪਣੇ ਆਪ ਨੂੰ ਲੱਭਣ ਬੈਠੇ ਤੇ ਲੱਭ ਗਿਆ। ਤਾਂ ਕਰਕੇ ਗਵਾਚਿਆ ਰੱਬ ਨਹੀਂ, ਗਵਾਚਿਆ ਮੈਂ ਹਾਂ।